ਇਹ ਦੁਨੀਆ ਕਿਵੇਂ ਦਾ ਟਿਕਾਣਾ ਹੈ ਜਿੱਥੇ ਕੁਝ ਵੀ ਸਥਿਰ ਨਹੀਂ ਹੈ? ਜੋ ਵੀ ਦਿਸਦਾ ਅਣਦਿਸਦਾ ਇੱਥੇ ਹੈ, ਹਰ ਸ਼ੈ ਨਾਸ਼ਵੰਤ ਹੈ, ਸਭ ਨੇ ਇੱਥੋਂ ਚਲੇ ਜਾਣਾ ਹੈ। ਇਹ ਸਾਰੇ ਕਿੱਥੇ ਚਲੇ ਜਾਂਦੇ ਹਨ? ਇਹ ਸਵਾਲ ਹੈ, ਪਰ ਉਸ ਤੋਂ ਵੀ ਵੱਡਾ ਸਵਾਲ, ਜੇ ਇਹ ਜਗਤ ਪੱਕਾ ਟਿਕਾਣਾ ਨਹੀਂ ਤਾਂ ਪੱਕਾ ਟਿਕਾਣਾ ਕਿਹੜਾ ਹੈ? ਇਸੇ ਰਮਜ਼ ਨੂੰ ਖੋਲ੍ਹਦਾ ਹੈ ਅੱਜ ਦਾ ਇਹ ਅੰਕ।
ਦੁਨੀਆ ਕੈਸ ਮੁਕਾਮੇ, ਦੁਨੀਆ ਕੈਸ ਮੁਕਾਮੇ, ਕਰ ਸਿਦਕ ਕਰਨੀ ਖਰਚ ਬਾਧੋ ਲਾਗ ਰਹੋ ਨਾਮੇ। ਦੁਨੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sri Guru Granth Sahib ji ਦੇ ਅੰਗ ਚੌਂਹਠ ਤੇ ਸ਼ੋਭਾਇਮਾਨ ਮਹੱਲੇ ਪਹਿਲੇ, ਅਰਥਾਤ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ੍ਰੀ ਰਾਗ ਦੀ ਅਸ਼ਟਪਦੀਆਂ ਵਾਲੀ ਬਾਣੀ ਦੇ ਅਰਥ ਸਮਝਣ ਦੀ ਇਸ ਕੜੀ ਵਿੱਚ ਅੱਜ ਅਸੀਂ ਜਿਸ ਸ਼ਬਦ ਨੂੰ ਸਮਝਣ ਜਾ ਰਹੇ ਹਾਂ, ਉਸ ਦਾ ਕੇਂਦਰੀ ਭਾਵ ਹੈ ਕਿ ਇਸ ਦੁਨੀਆ ਵਿੱਚ ਕੁਝ ਵੀ ਸਥਿਰ ਨਹੀਂ ਹੈ। ਇਹ ਜਗਤ ਚੱਲਣਹਾਰ ਹੈ, ਜਿੱਥੇ ਹਰ ਚੀਜ਼ ਨਾਸ਼ਵਾਨ ਹੈ। ਸਦੀਵੀ ਹੈ ਤਾਂ ਸਿਰਫ ਇੱਕ ਇੱਕ ਓੰਕਾਰ ਵਾਹਿਗੁਰੂ, ਉਹੀ ਹੈ ਸਥਿਰ। ਅਖੀਰ ਹਰ ਸ਼ੈ ਨੇ ਉਸੇ ਵਿੱਚ ਸਮਾ ਜਾਣਾ ਹੈ। ਇਸ ਤਰ੍ਹਾਂ ਇਹ ਦੁਨੀਆ ਨਹੀਂ, ਸਗੋਂ ਉਹ ਅਕਾਲ ਪੁਰਖ ਇੱਕ ਅਸਲ ਮੁਕਾਮ ਹੈ, ਪੱਕਾ ਟਿਕਾਣਾ ਹੈ। ਪਹਿਲਾਂ ਸੁਣਦੇ ਹਾਂ ਇਹ ਸ਼ਬਦ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਮੁਕਾਮ ਕਰ ਘਰ ਬੈਸਣਾ ਨਿਤ ਚੱਲਣੇ ਕੀ ਤੋਖ, ਮੁਕਾਮ ਤਾਂ ਪਰ ਜਾਣੀਐ ਜਾ ਰਹੈ ਨਿਹਚਲ ਲੋਕ। ਦੁਨੀਆ ਕੈਸ ਮੁਕਾਮੇ ਕਰ ਸਿਦਕ ਕਰਨੀ ਖਰਚ ਬਾਦੋ ਲਾਗ ਰਹੋ ਨਾਮੇ ਰਹਾਉ। ਜੋਗੀ ਤਾਂ ਆਸਣ ਕਰ ਬਹੈ ਮੁੱਲਾ ਬਹੇ ਮੁਕਾਮ, ਪੰਡਿਤ ਵਖਾਣੇ ਪੋਥੀਆ ਸਿੱਧ ਬਹੇ ਦੇਵ ਸਥਾਨ। ਸੁਰ ਸਿੱਧ ਗਣ ਗੰਧਰਵ ਮੁਨ ਜਨ ਸੇਖ ਪੀਰ ਸਲਾਰ, ਦਰ ਕੂਚ ਕੂਚਾ ਕਰ ਗਏ ਅਵਰੇ ਵੀ ਚੱਲਣ ਹਾਰ। ਸੁਲਤਾਨ ਖਾਨ ਮਲੂਕ ਉਮਰੇ ਗਏ ਕਰ ਕਰ ਕੂਚ, ਘੜੀ ਮੋਹਤ ਕੇ ਚੱਲਣਾ ਦਿਲ ਸਮਝ ਤੂੰ ਵੀ ਪਹੂਚ। ਸਭ ਦਾ ਮਾਹੇ ਵਖਾਣੀਐ ਵਿਰਲਾ ਤਾਂ ਬੂਝੈ ਕੋਏ, ਨਾਨਕ ਵਖਾਣੇ ਬੇਨਤੀ ਜਲ ਥਲ ਮਹੀਅਲ ਸੋਏ। ਅੱਲਾਹ ਅਲਖ ਅਗੰਮ ਕਾਦਰ ਕਰਨਹਾਰ ਕਰੀਮ, ਸਭ ਦੁਨੀਆ ਵਣ ਜਾਵਣੀ ਮੁਕਾਮ ਏਕ ਰਹੀਮ। ਮੁਕਾਮ ਤਿਸਨੋ ਆਖੀਏ ਜਿਸ ਸੀਸ ਨਾ ਹੋਵੀ ਲੇਖ, ਅਸਮਾਨ ਧਰਤੀ ਚਲਸੀ ਮੁਕਾਮ ਉਹੀ ਏਕ।
ਦਿਨ ਰਵ ਚੱਲੈ ਨਿਸ ਸਸ ਚੱਲੈ ਤਾਰਕਾ ਲੱਖ ਪਲੋਏ। ਮੁਕਾਮ ਉਹੀ ਏਕ ਹੈ ਨਾਨਕਾ ਸੱਚ ਭੁਗੋਏ। ਮਹਿਲੇ ਪਹਿਲੇ ਸਤਾਰਾਂ ਅਸ਼ਟਪਦੀਆਂ।
ਇਸ ਸ਼ਬਦ ਵਿੱਚ ਗੁਰੂ ਸਾਹਿਬ ਉਪਦੇਸ਼ ਦੇ ਰਹੇ ਹਨ ਕਿ ਜਦ ਸਾਨੂੰ ਪਤਾ ਹੈ ਕਿ ਇਸ ਜਗਤ ਵਿੱਚ ਕਿਸੇ ਨੇ ਨਹੀਂ ਰਹਿਣਾ, ਆਪੋ ਆਪਣੀ ਵਾਰੀ ਸਭ ਨੇ ਇੱਥੋਂ ਚਲੇ ਜਾਣਾ ਹੈ, ਮੁਕਾਮ ਉਹੀ ਏਕ ਹੈ। ਸਾਡੀ ਭਲਾਈ ਇਸੇ ਵਿੱਚ ਹੈ ਕਿ ਅਸੀਂ ਸ਼ਰਧਾ ਅਤੇ ਆਤਮਿਕ ਜੀਵਨ ਵਾਲੇ ਚੰਗੇ ਆਚਰਣ ਦੀ ਕਮਾਈ ਕਰੀਏ, ਇਹ ਖਰਚ ਪੱਲੇ ਬੰਨ੍ਹੀਏ ਅਤੇ ਸਦਾ ਪ੍ਰਭੂ ਦੇ ਨਾਮ ਨਾਲ ਜੁੜੀਏ। ਇਹੀ ਅੱਜ ਦੇ ਸ਼ਬਦ ਦਾ ਕੇਂਦਰੀ ਨੁਕਤਾ ਹੈ। ਹੁਣ ਜਾਣਦੇ ਹਾਂ ਸ਼ਬਦ ਦੇ ਅਰਥ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਮੁਕਾਮ ਕਰ ਘਰ ਬੈਸਣਾ ਨਿਤ ਚੱਲਣੇ ਕੀ ਧੋਖ। ਮੁਕਾਮ ਤਾ ਪਰ ਜਾਣੀਐ ਜਾ ਰਹੈ ਨਿਹਚਲ ਲੋਕ।
ਮੁਕਾਮ ਅਰਬੀ ਸ਼ਬਦ ਹੈ ਜਿਸ ਦਾ ਅਰਥ ਹੈ ਖੜੇ ਹੋਣ ਦੀ ਥਾਂ, ਠਹਿਰਨ ਦੀ ਥਾਂ, ਟਿਕੇ ਰਹਿਣ ਦੀ ਥਾਂ, ਯਾਨੀ ਪੱਕਾ ਟਿਕਾਣਾ, ਤਕੀਆ। Gurbani ਵਿੱਚ ਇਸ ਨੂੰ ਐਵੇਂ ਲਿਆ ਗਿਆ ਹੈ ਕਿ ਜਿੱਥੇ ਹਰ ਵਕਤ ਚਲੇ ਜਾਣ ਦੀ ਧੁਕ-ਧੁਕੀ ਲੱਗੀ ਰਹਿੰਦੀ ਹੈ, ਉਸ ਨੂੰ ਅਸੀਂ ਮੁਕਾਮ ਕਿਵੇਂ ਕਹਿ ਸਕਦੇ ਹਾਂ? ਕਰ ਯਾਨੀ ਕਰਕੇ, ਬਣਾ ਕੇ, ਘਰ ਘਰ ਵਿੱਚ, ਧੋਖ ਧੁਕ-ਧੁਕੀ ਚਿੰਤਾ, ਤਾਪਰ ਤਦੋਂ ਹੀ, ਲੋਕ ਯਾਨੀ ਜਗਤ, ਨਿਹਚਲ ਅਟਲ ਨਿਸ਼ਚਲ। ਦੁਨੀਆ ਨੂੰ ਆਪਣੇ ਰਹਿਣ ਲਈ ਪੱਕਾ ਟਿਕਾਣਾ ਸਮਝ ਕੇ ਘਰ ਵਿੱਚ ਹੀ ਬੈਠ ਜਾਣਾ ਵੀ ਮਨੁੱਖ ਨੂੰ ਮੌਤ ਵੱਲੋਂ ਬੇਫਿਕਰ ਨਹੀਂ ਕਰ ਸਕਦਾ, ਕਿਉਂਕਿ ਇੱਥੋਂ ਚਲੇ ਜਾਣ ਦੀ ਚਿੰਤਾ ਤਾਂ ਸਦਾ ਲੱਗੀ ਰਹਿੰਦੀ ਹੈ। ਜਗਤ ਵਿੱਚ ਜੀਵ ਦਾ ਪੱਕਾ ਟਿਕਾਣਾ ਤਾਂ ਤਦੋਂ ਹੀ ਸਮਝਣਾ ਚਾਹੀਦਾ ਹੈ ਜੇ ਇਹ ਜਗਤ ਵੀ ਸਦਾ ਕਾਇਮ ਰਹਿਣ ਵਾਲਾ ਹੋਵੇ, ਪਰ ਇਹ ਤਾਂ ਸਭ ਕੁਝ ਹੀ ਨਾਸ਼ਵੰਤ ਹੈ।
ਦੁਨੀਆ ਕੈਸ ਮੁਕਾਮੇ ਕਰ ਸਿਦਕ ਕਰਨੀ, ਖਰਚ ਬਾਦੋ ਲਾਗ ਰਹੋ ਨਾਮੇ ਰਹਾਉ।
ਕੈਸ ਯਾਨੀ ਕਿਵੇਂ ਦੀ, ਮੁਕਾਮੇ ਪੱਕਾ ਟਿਕਾਣਾ, ਸਿਦਕ ਸ਼ਰਧਾ, ਕਰਨੀ ਉੱਚਾ ਆਚਰਣ, ਨਾਮੇ ਨਾਮ ਨਾਮ ਵਿੱਚ। ਰਹਾਉ ਦੀ ਇਸ ਪੰਕਤੀ ਵਿੱਚ ਸ਼ਬਦ ਦਾ ਕੇਂਦਰੀ ਭਾਵ ਹੈ, ਹੇ ਭਾਈ, ਇਹ ਜਗਤ ਜੀਵਾਂ ਵਾਸਤੇ ਸਦਾ ਰਹਿਣ ਵਾਲੀ ਥਾਂ ਨਹੀਂ ਹੋ ਸਕਦੀ। ਇਸ ਵਾਸਤੇ ਆਪਣੇ ਹਿਰਦੇ ਵਿੱਚ ਸ਼ਰਧਾ ਧਾਰ ਕੇ ਉੱਚੇ ਆਤਮਿਕ ਜੀਵਨ ਨੂੰ ਆਪਣੇ ਜੀਵਨ ਸਫ਼ਰ ਲਈ ਖਰਚ ਤਿਆਰ ਕਰਕੇ ਪੱਲੇ ਬੰਨ੍ਹ ਸਦਾ ਪਰਮਾਤਮਾ ਦੇ ਨਾਮ ਵਿੱਚ ਜੁੜਿਆ ਰਹਿ।
ਜੋਗੀ ਤਾਂ ਆਸਣ ਕਰ ਬਹੈ ਮੁੱਲਾ ਬਹੇ ਮੁਕਾਮ। ਪੰਡਿਤ ਵਖਾਣੇ ਪੋਥੀਆ ਸਿੱਧ ਬਹੇ ਦੇਵ ਸਥਾਨ।
ਮੁਕਾਮ ਤਕੀਏ ਵਿੱਚ, ਟਿਕਾਣੇ ਵਿੱਚ, ਦੇਵਸਥਾਨ ਦੇਵਤੇ ਦੇ ਮੰਦਰ ਵਿੱਚ, ਸਿੱਧ ਕਰਾਮਾਤੀ ਜੋਗੀ।
ਜੋਗੀ ਆਸਣ ਜਮਾ ਕੇ ਬੈਠਦਾ ਹੈ, ਸਾਈਂ ਫਕੀਰ ਤਕੀਏ ਵਿੱਚ ਡੇਰਾ ਲਾਉਂਦਾ ਹੈ, ਪੰਡਿਤ ਧਰਮ ਸਥਾਨਾਂ ਵਿੱਚ ਬੈਠ ਕੇ ਧਰਮ ਪੋਥੀਆਂ ਹੋਰਨਾਂ ਨੂੰ ਸੁਣਾਉਂਦੇ ਹਨ, ਕਰਾਮਾਤੀ ਜੋਗੀ ਸ਼ਿਵ ਆਦਿਕ ਦੇ ਮੰਦਰ ਵਿੱਚ ਬੈਠਦੇ ਹਨ, ਪਰ ਆਪੋ ਆਪਣੀ ਵਾਰੀ ਸਭ ਜਗਤ ਤੋਂ ਕੂਚ ਕਰਦੇ ਜਾ ਰਹੇ ਹਨ।
ਸੁਰ ਸਿੱਧ ਗਣ ਗੰਧਰਵ ਮੁਨਿ ਜਨ ਸੇਖ ਪੀਰ ਸਲਾਰ, ਦਰ ਕੂਚ ਕੂਚਾ ਕਰ ਗਏ ਅਵਰੇ ਵੀ ਚੱਲਣ ਹਾਰ।
ਸੁਰ ਯਾਨੀ ਦੇਵਤੇ, ਗਣ ਸ਼ਿਵ ਜੀ ਦੇ ਉਪਾਸਕ, ਗੰਧਰਵ ਦੇਵਤਿਆਂ ਦੇ ਰਾਗੀ, ਸਲਾਰ ਸਰਦਾਰ, ਦਰ ਕੂਚ ਕੂਚਾ, ਕੂਚ ਦਰ ਕੂਚ ਯਾਨੀ ਆਪੋ ਆਪਣੀ ਵਾਰੀ ਕੂਚ ਕਰਨਾ, ਅਵਰੇ ਭੇ ਬਾਕੀ ਹੋਰ ਵੀ। ਦੇਵਤੇ ਜੋਗ ਸਾਧਨਾ ਵਿੱਚ ਪੁੱਗੇ ਹੋਏ ਜੋਗੀ ਯਾਨੀ ਸ਼ਿਵ ਜੀ ਦੇ ਉਪਾਸਕ ਗਣ, ਦੇਵਤਿਆਂ ਦੇ ਗਵੱਈਏ, ਸਮਾਧੀਆਂ ਵਿੱਚ ਚੁੱਪ ਟਿਕੇ ਰਹਿਣ ਵਾਲੇ ਮੁਨੀਜਨ, ਸ਼ੇਖ, ਪੀਰ ਅਤੇ ਸਰਦਾਰ ਅਖਵਾਉਣ ਵਾਲੇ ਆਪੋ ਆਪਣੀ ਵਾਰੀ ਸਾਰੇ ਜਗਤ ਤੋਂ ਕੂਚ ਕਰ ਗਏ। ਜਿਹੜੇ ਇਸ ਵੇਲੇ ਇੱਥੇ ਦਿਸ ਰਹੇ ਹਨ, ਇਹ ਵੀ ਸਾਰੇ ਇੱਥੋਂ ਚਲੇ ਜਾਣ ਵਾਲੇ ਹਨ।
ਸੁਲਤਾਨ ਖਾਨ ਮਲੂਕ ਉਮਰੇ ਗਏ ਕਰ ਕਰ ਕੂਚ, ਘੜੀ ਮੋਹਤ ਕੇ ਚੱਲਣਾ ਦਿਲ ਸਮਝ ਤੂੰ ਵੀ ਪਹੂਚ।
ਮਲੂਕ ਰਾਜੇ ਮਲਕ, ਉਮਰੇ ਅਮੀਰ ਲੋਗ, ਮੁਹਤ ਦੋ ਘੜੀ ਦੇ ਸਮੇਂ ਵਿੱਚ, ਦਿਲ ਹੇ ਦਿਲ, ਪਹੁੰਚ ਪਹੁੰਚਣ ਵਾਲਾ। ਬਾਦਸ਼ਾਹ, ਖਾਨ, ਰਾਜੇ, ਅਮੀਰ, ਵਜ਼ੀਰ ਆਪਣਾ ਆਪਣਾ ਡੇਰਾ ਕੂਚ ਕਰਕੇ ਚਲੇ ਗਏ। ਘੜੀ ਦੋ ਘੜੀ ਵਿੱਚ ਹਰੇਕ ਨੇ ਇੱਥੋਂ ਚਲੇ ਜਾਣਾ ਹੈ। ਹੇ ਮਨ, ਅਕਲ ਕਰ, ਗਾਫਿਲ ਨਾ ਹੋ, ਤੂੰ ਵੀ ਪਰਲੋਕ ਵਿੱਚ ਹੀ ਪਹੁੰਚ ਜਾਣਾ ਹੈ।
ਸਬਦਾ ਮਾਹੇ ਵਖਾਣੀਐ ਵਿਰਲਾ ਤਾਂ ਬੂਝੈ ਕੋਏ, ਨਾਨਕ ਵਖਾਣੇ ਬੇਨਤੀ ਜਲ ਥਲ ਮਹੀਅਲ ਸੋਏ।
ਸਬਦਾਹ ਮਾਹ ਸ਼ਬਦਾਂ ਵਿੱਚ, ਲਫ਼ਜ਼ਾਂ ਵਿੱਚ, ਯਾਨੀ ਜ਼ਬਾਨੀ ਜ਼ਬਾਨੀ ਗੱਲਾਂ ਨਾਲ, ਵਖਾਣੇ ਆਖਦਾ ਹੈ। ਮਹੀਅਲ ਮਹੀ ਤਲ, ਧਰਤੀ ਦੇ ਤਲ ਉੱਤੇ ਯਾਨੀ ਪੁਲਾੜ ਵਿੱਚ। ਸਬਦਾ ਮਾਹ ਵਖਾਣੀਏ ਵਿਰਲਾ ਤ ਬੂਝੈ ਕੋਏ। ਇਸ ਦੇ ਅਰਥ ਇਸ ਸ਼ਬਦ ਨਾਲ ਸਪਸ਼ਟ ਹੁੰਦੇ ਹਨ। ਮੁਖੋਂ ਅਲਾਏ ਸਭ ਮਰਨ ਪਛਾਣਨ ਦੋ ਕੋਏ, ਕਿ ਜ਼ਬਾਨੀ ਜ਼ਬਾਨੀ ਤਾਂ ਹਰ ਕੋਈ ਆਖਦਾ ਹੈ, ਪਰ ਕੋਈ ਵਿਰਲਾ ਹੀ ਯਕੀਨ ਲਿਆਉਂਦਾ ਹੈ ਕਿ ਹਰੇਕ ਜੀਵ ਨੇ ਇੱਥੋਂ ਚਲੇ ਜਾਣਾ ਹੈ। ਤੇ ਨਾਨਕ ਬੇਨਤੀ ਕਰਦਾ ਹੈ ਕਿ ਇੱਥੇ ਸਿਰਫ ਉਹੀ ਪਰਮਾਤਮਾ ਅਟਲ ਰਹਿਣ ਵਾਲਾ ਹੈ ਜੋ ਜਲ ਵਿੱਚ, ਧਰਤੀ ਵਿੱਚ, ਪੁਲਾੜ ਵਿੱਚ, ਹਰ ਥਾਂ ਤੇ ਮੌਜੂਦ ਹੈ।
ਅੱਲਾਹ ਅਲਖ ਅਗੰਮ ਕਾਦਰ ਕਰਨਹਾਰ ਕਰੀਮ, ਸਭ ਦੁਨੀਆ ਆਵਣ ਜਾਵਣੀ ਮੁਕਾਮ ਏਕ ਰਹੀਮ।
ਅਗੰਮ, ਅਗੰਮ ਜਿੱਥੇ ਪਹੁੰਚ ਨਹੀਂ ਹੋ ਸਕਦੀ। ਕਾਦਰ ਕੁਦਰਤ ਦਾ ਮਾਲਕ, ਕਰੀਮ ਬਖਸ਼ਿਸ਼ ਕਰਨ ਵਾਲਾ, ਮੁਕਾਮ ਪੱਕਾ ਟਿਕਾਣਾ ਸਦਾ ਕਾਇਮ, ਰਹੀਮ ਰਹਿਮ ਕਰਨ ਵਾਲਾ ਅਰਥਾਤ ਪ੍ਰਭੂ। ਸਾਰੀ ਦੁਨੀਆ ਆਵਣ ਜਾਣ ਵਾਲੀ ਹੈ, ਨਾਸ਼ਵੰਤ ਹੈ। ਸਦਾ ਕਾਇਮ ਰਹਿਣ ਵਾਲਾ ਸਿਰਫ ਇੱਕ ਉਹ ਹੈ ਜੋ ਅੱਲਾਹ ਅਖਵਾਉਂਦਾ ਹੈ, ਜੋ ਅਲਖ ਹੈ, ਅਪਹੁੰਚ ਹੈ, ਜੋ ਸਾਰੀ ਕੁਦਰਤ ਦਾ ਮਾਲਕ ਹੈ, ਜੋ ਸਾਰੇ ਜਗਤ ਦਾ ਰਚਨਹਾਰ ਹੈ ਤੇ ਜੋ ਸਭ ਜੀਵਾਂ ਉੱਤੇ ਰਹਿਮ ਕਰਨ ਵਾਲਾ ਹੈ।
ਮੁਕਾਮ ਤਿਸਨੋ ਆਖੀਏ ਜਿਸ ਸੀਸ ਨ ਹੋਵੀ ਲੇਖ, ਅਸਮਾਨ ਧਰਤੀ ਚਲਸੀ ਮੁਕਾਮ ਉਹੀ ਏਕ।
ਤਿਸਨੋ ਉਸਨੂੰ, ਪਰਮਾਤਮਾ ਨੂੰ, ਜਿਸ ਸਿਸ ਜਿਸ ਦੇ ਸੀਸ ਉੱਤੇ, ਲੇਖ ਮੌਤ ਦਾ ਲੇਖ, ਉਹੀ ਏਕ ਉਹ ਇੱਕ ਪਰਮਾਤਮਾ ਹੀ। ਸਦਾ ਕਾਇਮ ਰਹਿਣ ਵਾਲਾ ਸਿਰਫ ਉਸ ਪਰਮਾਤਮਾ ਨੂੰ ਹੀ ਕਿਹਾ ਜਾ ਸਕਦਾ ਹੈ ਜਿਸ ਦੇ ਸਿਰ ਉੱਤੇ ਮੌਤ ਦਾ ਲੇਖ ਨਹੀਂ ਹੈ। ਇਹ ਆਕਾਸ਼, ਇਹ ਧਰਤੀ ਸਭ ਕੁਝ ਨਾਸ਼ਵੰਤ ਹੈ, ਉਹ ਇੱਕ ਪਰਮਾਤਮਾ ਹੀ ਸਦਾ ਅਟਲ ਹੈ।
ਦਿਨ ਰਵ ਚੱਲੈ ਨਿਸ ਸਸ ਚੱਲੈ ਤਾਰਕਾ ਲੱਖ ਪਲੋਏ, ਮੁਕਾਮ ਉਹੀ ਏਕ ਹੈ ਨਾਨਕਾ ਸੱਚ ਬੁਗੋਏ।
ਰਵੀ ਸੂਰਜ, ਨਿਸ ਰਾਤ, ਸਸ ਚੰਦਰਮਾ, ਪਲੋਏ ਚਲੇ ਜਾਣਾ, ਨਾਸ਼ਵੰਤ ਗਾਇਬ ਹੋ ਜਾਣਾ, ਬਗੋਏ ਆਖ ਕਹੋ, ਬਗੋ ਬਗੋ। ਹੇ ਨਾਨਕ, ਇਹ ਅਟਲ ਵਚਨ ਕਹਿ ਦੇ, ਦਿਨ ਅਤੇ ਸੂਰਜ ਨਾਸ਼ਵੰਤ ਹਨ, ਰਾਤ ਅਤੇ ਚੰਦਰਮਾ ਨਾਸ਼ਵੰਤ ਹਨ, ਇਹ ਦਿਸਦੇ ਲੱਖਾਂ ਤਾਰੇ ਵੀ ਨਾਸ਼ ਹੋ ਜਾਣਗੇ, ਪਲੋ ਜਾਣਗੇ। ਸਦਾ ਕਾਇਮ ਰਹਿਣ ਵਾਲਾ ਸਿਰਫ ਇੱਕ ਪਰਮਾਤਮਾ ਹੀ ਹੈ, ਇਸ ਲਈ ਉਹੀ ਇੱਕ ਪੱਕਾ ਟਿਕਾਣਾ ਹੈ। ਇਸ ਤਰ੍ਹਾਂ ਮੁਕਾਮ ਉਹੀ ਏਕ ਹੈ ਜੋ ਆਦ ਸੱਚ ਜੁਗਾਦ ਸੱਚ ਹੈ, ਹੈ ਵੀ ਸੱਚ ਹੈ, ਹੋਸੀ ਵੀ ਸੱਚ ਹੈ। ਉਸੇ ਦੀ ਟੇਕ ਰੱਖਣੀ ਹੈ, ਕਿਸੇ ਹੋਰ ਦੀ ਨਹੀਂ। ਇਹੀ Gurbani ਦਾ ਉਪਦੇਸ਼ ਹੈ। ਦਿਨਸ ਨਰੈਣ ਵੇਦ ਨਹੀਂ ਸ਼ਾਸਤਰ, ਤਹਾਂ ਬਸੈ ਨਿਰੰਕਾਰਾ। ਕਹਿ ਕਬੀਰ ਨਰ ਤਿਸਹਿ ਧਿਆਵੋ, ਬਾਵਰਿਆ ਸੰਸਾਰਾ। ਕਬੀਰ ਜੀ ਆਖਦੇ ਹਨ ਕਿ ਜਿੱਥੇ ਦਿਨ ਰਾਤ ਨਹੀਂ, ਨਾ ਵੇਦ ਸ਼ਾਸਤਰ ਹਨ, ਉੱਥੇ ਨਿਰੰਕਾਰ ਵਸਦਾ ਹੈ। ਹੇ ਸੰਸਾਰੀ ਬਾਵਰੇ ਲੋਕੋ, ਉਸੇ ਦਾ ਹੀ ਸਿਮਰਨ ਕਰੋ। ਇਸੇ ਹੀ ਸਾਰ ਅਤੇ ਸਿੱਧਾਂਤ ਨਾਲ ਹੁਣ ਸੁਣਦੇ ਹਾਂ ਇਸੇ ਸ਼ਬਦ ਨੂੰ ਕੀਰਤਨ ਦੇ ਰੂਪ ਵਿੱਚ।
ਦੁਨੀਆ ਕੈਸ ਮੁਕਾਮੇ, ਦੁਨੀਆ ਕੈਸ ਮੁਕਾਮੇ। ਕਰ ਸਿਦਕ ਕਰਨੀ ਖਰਚ ਬਾਧੋ ਲਾਗ ਰਹੋ ਨਾਮੇ। ਦੁਨੀਆ ਦੁਨੀਆ ਕੈਸ ਮੁਕਾਮੇ। ਮੁਕਾਮ ਕਰ ਕਰ ਬੈਸਣਾ ਨਿਤ ਚੱਲਣੇ ਕੀ ਤੋਖ। ਮੁਕਾਮ ਤਾਂ ਪਰ ਜਾਣੀਐ ਜਾ ਰਹੇ ਨਿਹਚਲ ਲੋਕ। ਦੁਨੀਆ ਦੁਨੀਆ ਕੈਸ ਮੁਕਾਮੇ। ਕਰ ਸਿਦਕ ਕਰਨੀ ਖਰਚ ਬਾਧੋ ਲਾਗ ਰਹੋ ਨਾਮੇ। ਦੁਨੀਆ ਕੈਸ ਮੁਕਾਮੇ। ਜੋਗੀ ਤਾਂ ਆਸਣ ਕਰ ਬਹੈ ਮੁੱਲਾ ਬਹੈ ਮੁਕਾਮ। ਪੰਡਿਤ ਵਖਾਣੇ ਪੋਥੀਆਂ ਸਿੱਧ ਬਹੈ ਦੇਵ ਸਥਾਨ। ਦੁਨੀਆ ਕੈਸ ਮੁਕਾਮੇ। ਕਰ ਸਿਦਕ ਕਰਨੀ ਖਰਚ ਬਾਧੋ ਲਾਗ ਰਹੋ ਨਾਮੇ। ਦੁਨੀਆ ਕੈਸ ਮੁਕਾਮੇ। ਸੁਰ ਸਿੱਧ ਗਣ ਗੰਧਰਬ ਮੁਨ ਜਨ ਪੀਰ ਸਲਾਰ। ਦਰ ਕੂਚ ਕੂਚਾ ਕਰ ਗਏ ਅਵਰੇ ਭੀ ਚੱਲਣ ਹਾਰ। ਸੁਲਤਾਨ ਖਾਨ ਮਲੂਕ ਉਮਰੇ ਗਏ ਕਰ ਕਰ ਕੂਚ। ਕੜੀ ਮੋਹਤ ਕੇ ਚੱਲਣਾ ਦਿਲ ਸਮਝ ਤੂੰ ਵੀ ਪਹੁੰਚ। ਦੁਨੀਆ ਦੁਨੀਆ ਕੈਸ ਮੁਕਾਮੇ ਕਰ ਸਿਦਕ ਕਰਨੀ ਖਰਚ ਬਾਧੋ ਲਾਗ ਰਹੋ ਨਾਮੇ। ਦੁਨੀਆ ਕੈਸ ਮੁਕਾਮੇ। ਸਬਦਾ ਮਾਹੇ ਵਖਾਣੀਐ ਵਿਰਲਾ ਤਾਂ ਬੂਝੈ ਕੋਏ। ਨਾਨਕ ਵਖਾਣੇ ਬੇਨਤੀ ਜਲ ਥਲ ਮਹੀਅਲ ਸੋਏ। ਅੱਲਾਹ ਅਲਖ ਅਗੰਮ ਕਾਦਰ ਕਰਨਹਾਰ ਕਰੀਮ। ਸਭ ਦੁਨੀਆ ਆਵਣੇ ਜਾਵਣੀ ਮੁਕਾਮ ਏਕ ਰਹੀਮ। ਦੁਨੀਆ ਦੁਨੀਆ ਕੈਸ ਮੁਕਾਮੇ, ਦੁਨੀਆ ਕੈਸ ਮੁਕਾਮੇ। ਕਰ ਸਿਦਕ ਕਰਨੀ ਖਰਚ ਬਾਧੋ ਲਾਗ ਰਹੋ ਨਾਮੇ। ਦੁਨੀਆ ਕੈਸ ਮੁਕਾਮੇ। ਮੁਕਾਮ ਤਿਸਨੋ ਆਖੀਐ ਜਿਸ ਸਿਸ ਨਾ ਹੋਵੀ ਲੇਖ। ਅਸਮਾਨ ਧਰਤੀ ਚੱਲਸੀ ਮੁਕਾਮ ਉਹੀ ਏਕ। ਦਿਨ ਰਵ ਚੱਲੈ ਨਿਸ ਸਸ ਚੱਲੈ, ਤਾਰਿਕਾ ਲੱਖ ਪਲੋਏ। ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਭੁਗੋਏ। ਦੁਨੀਆ ਦੁਨੀਆ ਕੈਸ ਮੁਕਾਮੇ, ਕਰ ਸਿਦਕ ਕਰਨੀ ਖਰਚ ਬਾਧੋ, ਲਾਗ ਰਹੋ ਨਾਮੇ। ਦੁਨੀਆ ਦੁਨੀਆ ਕੈਸ ਮੁਕਾਮੇ, ਦੁਨੀਆ ਕੈਸ ਮੁਕਾਮੇ, ਦੁਨੀਆ ਕੈਸ ਮੁਕਾਮੇ।
ਇਸੇ ਨਾਲ ਹੀ ਹੁਣ ਦਿਓ ਇਜਾਜ਼ਤ। ਆਪ ਸਭ ਦਾ ਧੰਨਵਾਦ। ਸ਼ਬਦ ਪੜ੍ਹਦਿਆਂ, ਅਰਥ ਕਰਦਿਆਂ, ਕੀਰਤਨ ਕਰਦਿਆਂ ਬੇਅੰਤ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸੰਗਤ ਬਖਸ਼ਣਹਾਰ ਹੈ, ਖਿਮਾ ਬਖਸ਼ਣੀ। ਵਾਹਿਗੁਰੂ ਆਪ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰੋਗਰਾਮ Prof. Sahib Singh ਦੇ Sri Guru Granth Sahib Darpan ਤੇ ਆਧਾਰਿਤ ਹੈ। ਇਸ ਨੂੰ ਹੋਰ ਵੀ ਅਰਥ ਭਰਪੂਰ ਬਣਾਉਣ ਲਈ ਅਸੀਂ ਭਾਈ ਵੀਰ ਸਿੰਘ ਦੀ ਸੰਥਿਆ ਸ੍ਰੀ ਗੁਰੂ ਗ੍ਰੰਥ ਸਾਹਿਬ, ਗਿਆਨੀ ਮਨੀ ਸਿੰਘ ਦੀ ਸਿਧਾਂਤਕ ਸਟੀਕ Guru Granth Sahib ji ਅਤੇ ਗਿਆਨੀ ਹਰਬੰਸ ਸਿੰਘ ਦੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਸ਼ਨ ਨਿਰਣੈ ਸਟੀਕ ਤੋਂ ਵੀ ਮਦਦ ਲਈ ਹੈ।